ਸੁੰਨ ਦੇ ਵਿੱਚ ਜੋਗੀ ਲੋਕ ਜਾਂਦੇ ਸੀ। ਇੱਥੇ ਜਾ ਕੇ ਅੱਗੇ ਉਹਨਾਂ ਨੂੰ ਭੇਦ ਨਹੀਂ ਸੀ। ਇਹ ਸੁੰਨ ਪ੍ਰਵੇਸ਼ ਹੋਣ ਵਾਸਤੇ, ਵਿਚਾਰਾਂ ਨੂੰ ਰੋਕਣ ਵਾਸਤੇ ਉਹ ਕਿੰਗ ਵਜਾਉਂਦੇ ਸੀ। ਕਿੰਗ ਦੀ ਆਵਾਜ਼ ਨੂੰ ਸੁਣੀ ਜਾਂਦੇ, ਵਿਚਾਰ ਰੁਕਦੇ ਜਾਂਦੇ ਤੇ ਸੁੰਨ ਜਾਂਦੇ, ਸਮਾ ਜਾਂਦੇ। ਇੱਥੇ ਸੁੱਖ ਹੈ। ਇਸ ਨੂੰ ਘਰ ਕਿਹਾ ਹੋਇਆ ਸਤਿਗੁਰ ਤੇ ਪਾਇਆ ਵਿਚਾਰਾ, ਸੁੰਨ ਸਮਾ ਸੱਚਾ ਘਰ ਬਾਰਾ। ਘਰ ਤਾਂ ਆ ਗਏ ਪਰ ਸਹਿਜ ਵਿੱਚ ਨਹੀਂ ਗਏ। ਇਸ ਘਰ ਦੇ ਵਿੱਚੋਂ ਕਿਸੇ ਟਾਈਮ ਤੇ ਵੀ ਸਾਨੂੰ ਵਿਚਾਰ ਆ ਕੇ ਇਸ ਲੋਕ ਵਿੱਚ ਆ ਸਕਦੇ। ਇਸ ਕਰਕੇ ਸਿਰਫ ਉਹ ਸੁੰਨ ਨੂੰ ਧਿਆਉਂਦੇ ਸੀ ਵੀ ਜੋ ਕੁਝ ਹੈ ਸੁੰਨ ਹੀ ਸੁੰਨ, ਕਿਉਂ ਇੱਥੇ ਸੁੱਖ ਮਿਲਦਾ ਹੈ। ਵਿਚਾਰਾਂ ਰੁਕਣ ਤੋਂ ਬਾਅਦ ਸੁੱਖ।